ਅਕਸਰ ਮੇਰੇ ਮਰੀਜ਼ ਸ਼ੂਗਰ ਦੇ, ਜਿਨ੍ਹਾਂ ਨੂੰ ਸ਼ੂਗਰ ਨਵੀਂ ਨਵੀਂ ਪਤਾ ਲੱਗੀ ਹੁੰਦੀ ਹੈ, ਉਹ ਮਰੀਜ਼ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਇਹ ਗੱਲ ਪੁੱਛਣਗੇ ਜ਼ਰੂਰ ਕਿ ਡਾਕਟਰ ਸਾਹਿਬ, ਕੋਈ ਖਤਰੇ ਵਾਲੀ ਗੱਲ ਤੇ ਨਹੀਂ, ਕੋਈ ਘਬਰਾਉਣ ਦੀ ਲੋੜ ਤੇ ਨਹੀਂ ਹੈਗੀ? ਮੈਨੂੰ ਸਮਝ ਨਹੀਂ ਆਉਂਦਾ ਮੈਂ ਉਹਨੂੰ ਕਿਵੇਂ ਜਵਾਬ ਦਿਆਂ, ਪਰ ਪਿੱਛੇ ਜਿਹੇ ਮੇਰੇ ਇੱਕ ਮਰੀਜ਼, ਕਰੀਬ ਵੀਹ ਸਾਲ ਦੀ ਉਮਰ ਸੀ, ਵਜ਼ਨ ਉਹਨਾਂ ਦਾ ਕਾਫੀ ਜ਼ਿਆਦਾ ਸੀ ਔਰ ਉਹਨਾਂ ਨੂੰ ਵੱਡਿਆਂ ਵਾਲੀ ਸ਼ੂਗਰ, ਮਤਲਬ ਕਿ ਟਾਈਪ ਟੂ ਡਾਇਬੀਟੀਜ਼ ਪਤਾ ਲੱਗੀ ਤੇ ਇਹੀ ਸਵਾਲ ਪੁੱਛਿਆ ਕਿ ਡਾਕਟਰ ਸਾਹਿਬ, ਕੋਈ ਫਿਕਰ ਵਾਲੀ ਗੱਲ ਤੇ ਨਹੀਂ ਹੈ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਬਈ ਇਹਦੀ ਮੁੰਡੇ ਦੀ ਚਾਲੀ ਸਾਲ ਦੀ ਉਮਰ ਦੇ ਵਿੱਚ ਮੌਤ ਹੋ ਜਾਏਗੀ। ਇੱਕਦਮ ਮਰੀਜ਼ ਔਰ ਮਰੀਜ਼ ਦੇ ਘਰ ਵਾਲੇ ਜਿਹੜੇ ਨੇ ਹੱਕੇ ਬੱਕੇ, ਥੋੜੇ ਗੁੱਸੇ 'ਚ ਵੀ ਆ ਗਏ, ਬਣਦਾ ਸੀ ਗੁੱਸਾ ਉਹਨਾਂ ਦਾ, ਔਰ ਪਰ ਮੇਰੇ ਉਹ ਰਿਸ਼ਤੇਦਾਰ ਸੀ ਤੇ ਉਹਨਾਂ ਨੇ ਕਿਹਾ, ਡਾਕਟਰ ਸਾਹਿਬ, ਕੀ ਇਹ ਕਿਹੋ ਜਿਹੀ ਗੱਲ ਕਹੀ ਹੈ ਤੁਸੀਂ? ਮੈਂ ਕਿਹਾ ਬਈ ਤੁਸੀਂ ਦੇਖੋ, ਇਹਦਾ ਮਤਲਬ ਹੈ ਕਿ ਵੀ ਖਤਰੇ ਵਾਲੀ ਗੱਲ ਨਹੀਂ ਹੈਗੀ, ਅਗਲੇ ਵੀਹ ਸਾਲ ਕੁਝ ਨਹੀਂ ਹੋਣਾ ਇਹਨੂੰ। ਉਹ ਕਹਿੰਦੇ, ਪਰ ਡਾਕਟਰ ਸਾਹਿਬ, ਚਾਲੀ ਸਾਲ ਦੀ ਉਮਰ ਤੇ ਛੋਟੀ ਹੁੰਦੀ ਹੈ, ਜ਼ਿਆਦਾ ਲੰਬੀ ਨਹੀਂ ਹੁੰਦੀ, ਤੇ ਅਸੀਂ ਐਸ ਹੋਣੀ ਨੂੰ ਅਸੀਂ ਟਾਲ ਨਹੀਂ ਸਕਦੇ? ਮੈਂ ਕਿਹਾ, ਬਿਲਕੁਲ ਟਾਲ ਸਕਦੇ ਹੋ। ਕਹਿੰਦੇ, ਕਿੰਨੀ ਉਮਰ ਇਹਦੀ ਹੋ ਸਕਦੀ ਹੈ? ਮੈਂ ਕਿਹਾ, ਤੁਹਾਡੇ ਹੱਥ 'ਚ ਹੈ, ਭਾਵੇਂ ਤੁਸੀਂ ਇਹਨੂੰ ਸੌ ਸਾਲ ਦੀ ਉਮਰ ਲੈ ਲਓ। ਥੋੜੇ ਜਿਹੇ ਉਹ ਠੰਡੇ ਹੋ ਗਏ ਤੇ ਕਹਿੰਦੇ ਕਿ ਡਾਕਟਰ ਸਾਹਿਬ, ਕਿਸ ਤਰ੍ਹਾਂ ਕਰਨਾ ਹੈ? ਮੈਂ ਕਿਹਾ, ਮੇਨ ਚੀਜ਼ ਹੈ ਕਿ ਬਈ ਇਹ ਲੰਬੀ ਉਮਰ ਲੈਣ ਵਾਸਤੇ ਤੁਹਾਨੂੰ ਮਿਹਨਤ, ਤੁਹਾਡੀ ਕੋਸ਼ਿਸ਼ ਇਹ ਸ਼ੁਰੂਆਤ ਤੋਂ ਹੋਣੀ ਚਾਹੀਦੀ ਹੈ। ਤੁਸੀਂ ਕਹੋ ਕਿ ਜੇ ਚਾਲੀ ਸਾਲ ਦੀ ਉਮਰ ਵਿੱਚ ਜੇ ਡਾਕਟਰ ਸਾਹਿਬ ਨੇ ਲਿਖਿਆ ਹੋਇਆ ਕਿ ਬਈ ਦੁਖਾਵੀਂ ਘਟਨਾ ਹੋਣੀ ਹੈ ਤੇ ਅਸੀਂ ਉਨਤਾਲੀ ਸਾਲ ਦੀ ਉਮਰ ਵਿੱਚ ਮਿਹਨਤ ਕਰਨੀ ਸ਼ੁਰੂ ਕਰਾਂਗੇ, ਤੇ ਫਿਰ ਉਹ ਗੱਲ ਨਹੀਂ ਬਣਨੀ। ਤੋ ਕੁੱਲ ਮਿਲਾ ਕੇ ਜੋ ਮੈਂ ਤੁਹਾਨੂੰ ਗੱਲ ਫਿਰ ਤੋਂ ਇੱਕ ਸੁਨੇਹਾ ਦੇਣਾ ਚਾਹਾਂਗਾ ਕਿ ਸ਼ੂਗਰ ਦੀ ਬਿਮਾਰੀ ਜਿਹੜੀ ਹੈ, ਇਹ ਆਮ ਬਿਮਾਰੀਆਂ ਵਾਂਗਰ ਇਹਦੇ ਵਿੱਚ ਖਤਰਾ ਉਸੇ ਵੇਲੇ ਨਹੀਂ ਹੁੰਦਾ ਕਿ ਸ਼ੂਗਰ ਹੋਈ ਹੈ ਤੇ ਸ਼ਾਇਦ ਅਗਲੇ ਕੁਝ ਦਿਨਾਂ ਵਿੱਚ ਜਾਂ ਕੁਝ ਘੰਟਿਆਂ ਵਿੱਚ ਜਾਂ ਕੁਝ ਹਫ਼ਤਿਆਂ ਦੇ ਵਿੱਚ ਕੋਈ ਕੋਈ ਮਾੜੀ ਗੱਲ ਹੋ ਜਾਣੀ ਹੈ। ਪਰ ਇਹ ਗੱਲ ਸਮਝਣਾ ਜ਼ਰੂਰੀ ਹੈ ਕਿ ਵੀਹ ਸਾਲ ਕਾਫੀ ਹੁੰਦੇ ਨੇ ਸ਼ੂਗਰ ਦੀ ਬਿਮਾਰੀ ਨੂੰ ਆਪਣਾ ਵਿਗਾੜ ਦਿਖਾਉਣ ਵਾਸਤੇ, ਆਪਣਾ ਪੂਰਾ ਜਲਵਾ ਦਿਖਾਉਣ ਵਾਸਤੇ। ਤੋ ਛੋਟੀ ਉਮਰ ਦੇ ਮਰੀਜ਼ ਜਿਨ੍ਹਾਂ ਨੂੰ ਸ਼ੂਗਰ ਹੁੰਦੀ ਹੈ, ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਜ਼ਿਆਦਾ ਹੈ, ਕਿਉਂਕਿ ਉਹਨਾਂ ਦੇ ਕੇਸ ਦੇ ਵਿੱਚ ਬਿਮਾਰੀ ਨੂੰ ਬੜਾ ਖੁੱਲ੍ਹਾ ਟਾਈਮ ਮਿਲ ਜਾਂਦਾ ਹੈ ਆਪਣੇ ਵਿਗਾੜ ਦਿਖਾਉਣ ਦਾ। ਤੋ ਸ਼ੁਰੂਆਤ ਤੋਂ ਸੁਚੇਤ ਰਹੋ, ਸ਼ੁਰੂਆਤ ਤੋਂ ਅੱਛਾ ਪਰਹੇਜ਼ ਕਰੋ, ਸ਼ੁਰੂਆਤ ਤੋਂ ਹੀ ਸਰੀਰਕ ਕਸਰਤ, ਸੈਰ ਕਰੋ, ਦਵਾਈ ਲੱਗ ਕੇ ਖਾਓ ਚਾਹੇ ਕੋਈ ਤਕਲੀਫ ਨਾ ਵੀ ਹੈ, ਔਰ ਟਾਈਮ ਸਿਰ ਚੈੱਕਅਪ ਵੀ ਕਰਾਉਂਦੇ ਰਹੋ। ਨਮਸਕਾਰ।